ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ E T T ਉਨਾਹਠ ਚੁਰਾਨਵੇਂ ਦੇ ਸੰਬੰਧ ਵਿੱਚ। E T T ਉਨਾਹਠ ਚੁਰਾਨਵੇਂ ਦੇ ਸੰਬੰਧ ਵਿੱਚ ਇੱਕ ਹੁਣੇ ਇੱਕ ਅਪਡੇਟ ਆਈ ਹੈ, ਬਿਗ ਅਪਡੇਟ ਆਈ ਹੈ, ਜਿਸ ਦੇ ਵਿੱਚ ਸਟੇਸ਼ਨ ਚੁਆਇਸ ਕਰਾਉਣ ਬਾਰੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਕੀ ਹੈ ਨੋਟੀਫਿਕੇਸ਼ਨ, ਕਿਵੇਂ ਸਟੇਸ਼ਨ ਚੁਆਇਸ ਕਰਨੇ ਨੇ, ਕੀ ਕੀ ਉਸ ਨੋਟੀਫਿਕੇਸ਼ਨ ਦਿੱਤਾ ਹੈ, ਇਸ ਦੇ ਬਾਰੇ ਚ ਗੱਲ ਕਰਾਂਗੇ। ਇਸ ਤੋਂ ਇਲਾਵਾ ਸੈਕੰਡ ਲਿਸਟ ਵਾਲਿਆਂ ਵਾਸਤੇ ਵੀ ਖੁਸ਼ਖਬਰੀ ਹੈ, ਤਾਂ ਉਸ ਦੀ ਕਿਵੇਂ ਮੈਰਿਟ ਡਾਊਨ ਜਾਵੇਗੀ, ਇਸ ਦੀ ਵੀ ਆਪਾਂ ਗੱਲ ਕਰਾਂਗੇ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਦਿੱਤੀ ਜਾਂਦੀ ਹੈ। ਤਾਂ ਇਸ ਤੋਂ ਇਲਾਵਾ ਐਜੂਕੇਸ਼ਨ ਡਿਪਾਰਟਮੈਂਟ ਨਾਲ ਕੋਈ ਵੀ ਜਾਣਕਾਰੀ ਹੋਵੇ ਤਾਂ ਉਹ ਸਭ ਤੋਂ ਪਹਿਲਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਵੇਖਦੇ ਹਾਂ ਅੱਜ ਦਾ ਨੋਟੀਫਿਕੇਸ਼ਨ। ਅੱਜ ਦਾ ਨੋਟੀਫਿਕੇਸ਼ਨ ਜਿਹੜਾ ਜਾਰੀ ਹੋਇਆ ਹੈ, ਤੁਸੀਂ ਦੇਖ ਸਕਦੇ ਹੋ, ਚੌਵੀ ਨੌ ਦੋ ਹਜ਼ਾਰ ਚੌਵੀ ਨੂੰ ਅੱਜ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਜਿਸ ਵਿੱਚ ਪੰਜਾਬ ਦੇ ਪ੍ਰਾਇਮਰੀ ਸਕੂਲਾਂ ਵਿੱਚ ਈ ਟੀ ਟੀ ਕਾਡਰ ਦੀਆਂ ਉਨਾਹਠ ਚੁਰਾਨਵੇਂ ਅਸਾਮੀਆਂ ਭਰਨ ਲਈ ਸਿੱਖਿਆ ਵਿਭਾਗ ਪੰਜਾਬ ਵੱਲੋਂ ਮਿਤੀ ਬਾਰਾਂ ਦਸ ਦੋ ਹਜ਼ਾਰ ਬਾਈ ਨੂੰ ਇਸ਼ਤਿਹਾਰ ਪ੍ਰਕਾਸ਼ਿਤ ਕੀਤਾ ਗਿਆ ਸੀ। ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਸਿਲੈਕਟ ਉਮੀਦਵਾਰਾਂ ਦੀ ਕੈਟਾਗਰੀ ਕੈਟਾਗਰੀ ਵਾਈਜ਼ ਚੋਣ ਨਤੀਜਾ ਮਿਤੀ ਇੱਕ ਨੌ ਦੋ ਹਜ਼ਾਰ ਚੌਵੀ ਨੂੰ ਵੈਬਸਾਈਟ 'ਤੇ ਅਪਲੋਡ ਕੀਤਾ ਗਿਆ ਸੀ। ਪਹਿਲੇ ਪੜਾਅ ਵਿੱਚ ਇਸ ਸਿਲੈਕਟ ਲਿਸਟ ਵਿੱਚ ਯੋਗ ਉਮੀਦਵਾਰਾਂ ਨੂੰ ਮੌਜੂਦਾ ਖਾਲੀ ਅਸਾਮੀਆਂ ਵਿਰੁੱਧ state M I S cell ਵੱਲੋਂ ਔਨਲਾਈਨ ਪ੍ਰਕਿਰਿਆ ਰਾਹੀਂ ਸਟੇਸ਼ਨ ਚੁਆਇਸ ਕਰਵਾਉਣ ਲਈ ਸਟੇਸ਼ਨ ਚੋਣ ਦੇ ਮੰਤਵ ਲਈ ਪੋਰਟਲ ਨੂੰ ਜਿਹੜਾ ਸਤਾਈ ਨੌ ਦੋ ਹਜ਼ਾਰ ਚੌਵੀ ਤੋਂ ਉਨੱਤੀ ਨੌ ਦੋ ਹਜ਼ਾਰ ਚੌਵੀ ਤੱਕ ਖੋਲ੍ਹਿਆ ਜਾਂਦਾ ਹੈ। ਜਿਹੜੀਆਂ ਉਨਾਹਠ ਚੁਰਾਨਵੇਂ ਦੀਆਂ ਅਸਾਮੀਆਂ ਭਰਨ ਲਈ ਜਿਹੜਾ ਨੋਟਿਸ ਜਾਰੀ ਕੀਤਾ ਗਿਆ ਸੀ, ਜਿਸ ਦੀ ਕਿ ਸਿਲੈਕਸ਼ਨ ਲਿਸਟ ਆ ਚੁੱਕੀ ਹੈ, ਤਾਂ ਉਸ ਦੇ ਵਿੱਚ ਜਿਹੜਾ ਪੋਰਟਲ ਨੂੰ ਓਪਨ ਕਰ ਦਿੱਤਾ ਗਿਆ ਹੈ। ਬਹੁਤ ਵੱਡੀ ਖੁਸ਼ਖਬਰੀ ਹੈ, ਜਿਨ੍ਹਾਂ ਜਿਨ੍ਹਾਂ ਦਾ ਨਾਮ ਇਸ ਦੇ ਵਿੱਚ ਸਿਲੈਕਸ਼ਨ ਲਿਸਟ ਵਿੱਚ ਆਇਆ ਸੀ, ਉਹਨਾਂ ਨੂੰ ਵਧਾਈ ਦੇ ਪਾਤਰ ਨੇ। ਤਾਂ ਹੁਣ ਤੁਸੀਂ ਸਤਾਈ ਨੌ ਤੋਂ ਲੈ ਕੇ ਉਨੱਤੀ ਨੌ ਤੱਕ ਜਿਹੜੇ ਨੇ ਇੱਥੇ ਆਪਣੇ ਤੁਸੀਂ ਸਟੇਸ਼ਨ ਚੁਆਇਸ ਕਰ ਸਕਦੇ ਹੋ। ਤਾਂ ਇਸ ਦੇ ਵਿੱਚ ਅੱਗੇ ਲਿਖਿਆ ਗਿਆ, ਯੋਗ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਕਤ ਸ਼ਡਿਊਲ ਅਨੁਸਾਰ ਸਟੇਸ਼ਨ ਚੋਣ ਕਰਨਾ ਯਕੀਨੀ ਬਣਾਇਆ ਜਾਵੇ। ਹਰੇਕ ਉਮੀਦਵਾਰ ਆਪਣੀ I D ਵਿੱਚ ਸ਼ੋਅ ਹੋ ਰਹੀ ਵੈਕੰਸੀ ਲਿਸਟ ਵਿੱਚੋਂ ਆਪਣੀ ਚੁਆਇਸ ਜਿੰਨੇ ਮਰਜ਼ੀ ਸਟੇਸ਼ਨ ਜਿਹੜੇ ਨੇ ਉਹ I D ਵਿੱਚ ਭਰ ਸਕਦਾ ਹੈ। ਤਾਂ ਘੱਟੋ ਘੱਟ ਤੁਸੀਂ ਪੰਜਾਹ ਸੱਠ ਜਿਹੜੇ ਨੇ ਉਹ ਜ਼ਰੂਰ ਭਰਨੇ ਨੇ। ਔਨਲਾਈਨ ਹੋਵੇਗਾ ਤਾਂ ਯੋਗ ਉਮੀਦਵਾਰ ਨੂੰ ਸਟੇਸ਼ਨ ਚੋਣ ਕਰਨੇ ਹੋਣਗੇ ਤੇ ਖਾਲੀ ਰਹਿੰਦੇ ਸਟੇਸ਼ਨਾਂ ਵਿੱਚੋਂ ਕੋਈ ਵੀ ਸਟੇਸ਼ਨ ਔਨਲਾਈਨ ਪ੍ਰਕਿਰਿਆ ਤਹਿਤ ਐਮ ਐਮ ਆਈ ਐਸ ਵੱਲੋਂ। ਜੇਕਰ ਤੁਸੀਂ ਨਹੀਂ ਭਰਦੇ ਤਾਂ ਜਿਹੜਾ ਕੋਈ ਵੀ ਜਿਹੜਾ ਇਹ ਐਮ ਆਈ ਐਸ ਵੱਲੋਂ ਜਿਹੜਾ ਅਲਾਟ ਕੀਤਾ ਗਿਆ, ਤੁਹਾਨੂੰ ਉਹ ਹੀ ਸਟੇਸ਼ਨ ਜਿਹੜਾ ਭਰ ਦਿੱਤਾ ਜਾਵੇਗਾ ਅਤੇ ਜਿਹੜਾ ਬਾਅਦ ਵਿੱਚ ਬਦਲਿਆ ਨਹੀਂ ਜਾਵੇਗਾ। ਇੱਥੇ ਵੀ ਸਪਸ਼ਟ ਕੀਤਾ ਜਾਂਦਾ, ਜੇਕਰ ਕਿਸੇ ਉਮੀਦਵਾਰ ਨੂੰ ਸਟੇਸ਼ਨ ਦੀ ਚੋਣ ਲਈ ਆਪਣੇ ਚੁਣੇ ਗਏ ਸਟੇਸ਼ਨ ਦੀ ਅਲਾਟਮੈਂਟ ਉਸ ਤੋਂ ਹਾਈ ਮੈਰਿਟ ਵਾਲਿਆਂ ਨੂੰ ਹੋ ਜਾਂਦੀ ਹੈ, ਤਾਂ ਫਿਰ ਐਮ ਆਈ ਐਸ ਸ਼ਾਖਾ ਵੱਲੋਂ ਉਸ ਨੂੰ ਜਿਹੜਾ ਖਾਲੀ ਰਹਿੰਦੇ ਜਿਹੜੇ ਸਟੇਸ਼ਨਾਂ ਦੇ ਵਿੱਚੋਂ ਜਿਹੜਾ ਔਨਲਾਈਨ ਪ੍ਰਕਿਰਿਆ ਤਹਿਤ ਉਹਨੂੰ ਸਟੇਸ਼ਨ ਦਿੱਤਾ ਜਾਵੇਗਾ। ਇਸ ਲਈ ਤੁਸੀਂ ਵੱਧ ਤੋਂ ਵੱਧ ਜਿਹੜੇ ਨੇ ਸਟੇਸ਼ਨ ਚੁਆਇਸ ਕਰਨੇ ਨੇ। ਜੇ ਤੁਹਾਡੇ ਤੋਂ ਹਾਈ ਮੈਰਿਟ ਵਾਲੇ ਪਹਿਲਾਂ ਕਿਸੇ ਨੇ ਚੁਆਇਸ ਕੀਤਾ ਹੋਵੇ ਤਾਂ ਉਹ ਜੇ ਚੋਣ ਭਰੇ ਜਾ ਸਕਦੇ ਨੇ। ਇਸ ਲਈ ਫਿਰ ਐਮ ਆਈ ਐਸ ਵੱਲੋਂ ਜਿਹੜੇ ਉਹ ਅਲਾਟ ਕੀਤਾ ਜਾਵੇਗਾ, ਤੁਹਾਨੂੰ ਉਹ ਹੀ ਲੈਣਾ ਪਵੇਗਾ। ਇੱਥੇ ਵੀ ਸਪਸ਼ਟ ਕੀਤਾ ਜਾਂਦਾ ਹੈ ਕਿ ਜੋ ਉਮੀਦਵਾਰ, ਇਹ ਜਿਹੜੀ ਸੈਕਿੰਡ ਲਿਸਟ ਵਾਲਿਆਂ ਵਾਸਤੇ ਖੁਸ਼ਖਬਰੀ ਹੈ, ਇੱਥੇ ਵੀ ਸਪਸ਼ਟ ਕੀਤਾ ਜਾਂਦਾ ਕਿ ਜੋ ਉਮੀਦਵਾਰ ਛਿਆਹਠ ਪੈਂਤੀ ਜਾਂ ਤੇਈ ਚੌਂਹਠ ਅਧੀਨ ਪਹਿਲਾਂ ਨਿਯੁਕਤ ਹੋ ਹੋ ਚੁੱਕੇ ਹਨ, ਬਤੌਰ ਈ ਟੀ ਟੀ ਟੀਚਰ ਕੰਮ ਕਰ ਰਿਹਾ ਹੈ, ਉਹ ਉਮੀਦਵਾਰ ਇਸ ਭਰਤੀ ਵਿੱਚ ਨਿਯੁਕਤੀ ਪੱਤਰ ਲੈਣ ਦੇ ਹੱਕਦਾਰ ਹੋਣਗੇ, ਪਰੰਤੂ ਉਹਨਾਂ ਦੀ ਨਿਯੁਕਤੀ ਦਾ ਸਥਾਨ ਉਹੀ ਰਹੇਗਾ ਜਿਸ ਸਟੇਸ਼ਨ 'ਤੇ ਉਹ ਮੌਜੂਦਾ ਸਮੇਂ ਵਿੱਚ ਕੰਮ ਕਰ ਰਹੇ ਹਨ। ਇਹ ਜਿਹੜਾ ਸੈਕਿੰਡ ਲਿਸਟ ਆਉਣ ਵਾਸਤੇ ਜਿਹੜੀ ਮੈਰਿਟ ਡਾਊਨ ਜਾਣ ਦੀ ਇੱਥੋਂ ਪੂਰੀ ਪੂਰੀ ਸੰਭਾਵਨਾ ਰਹੇਗੀ, ਕਿਉਂਕਿ ਇਸ ਦੇ ਵਿੱਚ ਜੇਕਰ ਕੋਈ ਵੀ ਛਿਆਹਠ ਪੈਂਤੀ ਵਾਲੇ ਜਾਂ ਤੇਈ ਚੌਂਹਠ ਵਿੱਚ ਕੋਈ ਵੀ ਕੈਂਡੀਡੇਟ ਪਹਿਲਾਂ ਲੱਗਿਆ ਹੋਇਆ, ਤਾਂ ਉਹ ਜਿਹੜਾ ਤੇਈ ਉਣਾਹਠ ਚੁਰਾਨਵੇਂ 'ਚ ਨਹੀਂ ਆਵੇਗਾ, ਕਿਉਂਕਿ ਉਸ ਦਾ ਜਿਹੜਾ ਸਟੇਸ਼ਨ ਜਿਹੜਾ ਚੇਂਜ ਨਹੀਂ ਕੀਤਾ ਜਾਵੇਗਾ ਅਤੇ ਜੇ ਸਟੇਸ਼ਨ ਚੇਂਜ ਕਰਾਉਣ ਪਿੱਛੇ ਹੀ ਜਿਹੜੀ ਆਪਣੀ ਸੀਟ ਛੱਡ ਕੇ ਦੂਸਰੇ ਪਾਸੇ ਚਲੇ ਜਾਂਦੇ ਨੇ, ਤਾਂ ਇਸ ਲਈ ਉਹਨਾਂ ਦਾ ਸਟੇਸ਼ਨ ਜਿਹੜਾ ਚੇਂਜ ਨਹੀਂ ਕੀਤਾ ਜਾਵੇਗਾ, ਉਹ ਉੱਥੇ ਹੀ ਕੰਮ ਕਰਨਗੇ। ਤਾਂ ਇਸ ਲਈ ਕੋਈ ਵੀ ਜਿਹੜਾ ਕੈਂਡੀਡੇਟ ਹੈ ਜਿਹੜਾ ਛਿਆਹਠ ਪੈਂਤੀ ਜਾਂ ਤੇਈ ਚੌਂਹਠ 'ਚ ਭਰਤੀ ਵਿੱਚ ਜੇਕਰ ਉਹ ਜੁਆਇਨ ਕਰ ਜਾਂਦਾ ਤਾਂ ਉਹ ਉਣਾਹਠ ਚੁਰਾਨਵੇਂ 'ਚ ਨਹੀਂ ਆਵੇਗਾ। ਤਾਂ ਇਸ ਕਰਕੇ ਜਿਹੜੀਆਂ ਉਹ ਸੀਟਾਂ ਖਾਲੀ ਬਚਣਗੀਆਂ ਅਤੇ ਸੀਟਾਂ ਖਾਲੀ ਬਚਣਗੀਆਂ ਤਾਂ ਫਿਰ ਜਿਹੜੀ ਮੈਰਿਟ ਥੱਲੇ ਵਾਲਿਆਂ ਨੂੰ ਉਹਦਾ ਫਾਇਦਾ ਹੋਏਗਾ ਤਾਂ ਉਹ ਸਿੱਧੀਆਂ ਜਿਹੜੀਆਂ ਨੇ ਉਹਨਾਂ ਨੂੰ ਜਾਣਗੇ। ਇਸ ਤਰ੍ਹਾਂ ਜਿਹੜੇ ਸੀ ਸੈਕਿੰਡ ਲਿਸਟ ਜਿਹੜੀ ਵਾਸਤੇ ਵੀ ਖੁਸ਼ਖਬਰੀ ਹੈ ਅਤੇ ਬਹੁਤ ਇਹਨਾਂ ਦੇ ਸੈਕਿੰਡ ਲਿਸਟ ਨੂੰ ਫਾਇਦਾ ਹੋਏਗਾ। ਤਾਂ ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਤਾਂ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ, ਕਿਉਂਕਿ ਸਿਰਫ ਉਨੱਤੀ ਤੋਂ ਸਤਾਈ ਤੋਂ ਲੈ ਕੇ ਉਨੱਤੀ ਤੱਕ ਜਿਹੜੇ ਨੇ ਤੁਸੀਂ ਆਪਣੇ ਸਟੇਸ਼ਨ ਚੁਆਇਸ ਕਰਨੇ ਨੇ ਅਤੇ ਜਿਨ੍ਹਾਂ ਜਿਨ੍ਹਾਂ ਦਾ ਸਿਲੈਕਸ਼ਨ ਲਿਸਟ 'ਚ ਨਾਂ ਆ ਚੁੱਕਾ ਉਹ ਵਧਾਈ ਦੇ ਪਾਤਰ ਨੇ ਅਤੇ ਉਹ ਆਪਣੇ ਆਪਣੇ ਸਟੇਸ਼ਨ ਜਿਹੜੇ ਚੁਆਇਸ ਕਰ ਲੈਣ। ਵੱਧ ਤੋਂ ਵੱਧ ਸਟੇਸ਼ਨ ਚੁਆਇਸ ਕੀਤੇ ਜਾਣ, ਕਿਉਂਕਿ ਇੱਥੇ ਸਟੇਸ਼ਨ ਜਿੰਨੇ ਮਰਜ਼ੀ ਤੁਸੀਂ ਚੁਆਇਸ ਕਰ ਸਕਦੇ ਹੋ। ਜੇਕਰ ਤੁਹਾਡੀ ਮੈਰਿਟ ਹਾਈ ਹੈ ਤਾਂ ਫਿਰ ਤੁਸੀਂ ਘੱਟ ਵੀ ਚੁਆਇਸ ਕਰ ਸਕਦੇ। ਜੇ ਮੈਰਿਟ ਜਿਹੜੀ ਤੁਹਾਡੀ ਡਾਊਨ ਹੈ ਤਾਂ ਤੁਹਾਨੂੰ ਜ਼ਿਆਦਾ ਜਿਹੜੇ ਨੇ ਸਟੇਸ਼ਨ ਚੁਆਇਸ ਕਰਨੇ ਚਾਹੀਦੇ ਨੇ, ਕਿਉਂਕਿ ਹਾਈ ਮੈਰਿਟ ਵਾਲਿਆਂ ਨੂੰ ਪਹਿਲ ਦਿੱਤੀ ਜਾਵੇਗੀ। ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।